ਦੋਸਤੋ, ਤੁਹਾਡਾ ਸਵਾਗਤ ਹੈ Brar farming sehna khera channel ਦੇ ਨਾਲ ਤੁਸੀਂ ਜੁੜ ਗਏ ਹੋ ਤੇ ਤੁਹਾਨੂੰ ਹੁਣ ਜਾਣਕਾਰੀ ਦਿੰਦੇ ਹਾਂ ਕਿਸਾਨ ਮੇਲਿਆਂ ਬਾਰੇ। ਜਿਹੜੇ 2024 ਦੇ ਵਿੱਚ ਕਿਸਾਨ ਮੇਲੇ ਹੋਣ ਜਾ ਰਹੇ ਹੈ, ਉਹਨਾਂ ਦੀਆਂ ਤਰੀਕਾਂ ਤੇ ਲੋਕੇਸ਼ਨਾਂ ਬਾਰੇ ਜਾਣਕਾਰੀ ਸਾਂਝੀ ਕਰਦੇ ਹਾਂ, ਤਾਂ ਕਿ ਤੁਸੀਂ ਉੱਥੇ ਪਹੁੰਚ ਕੇ ਨਵੇਂ ਬੀਜ, ਸੁਧਰੇ ਹੋਏ ਬੀਜ, ਉਹਨਾਂ ਦੀਆਂ ਜਾਣਕਾਰੀਆਂ, ਕੋਈ ਨਵੀਆਂ ਪਨੀਰੀਆਂ, ਹੋਰ ਖੇਤੀਬਾੜੀ ਦੇ ਜਿਹੜੇ ਨਵੇਂ ਸੰਦ ਆਉਂਦੇ ਆ, ਉਹਨਾਂ ਬਾਰੇ ਜਿਹੜੀ ਤੁਸੀਂ ਜਾਣਕਾਰੀ ਲੈ ਸਕਦੇ ਹੋ, ਉੱਥੋਂ ਸੰਦ ਖਰੀਦ ਸਕਦੇ ਹੋ। ਕਿਹੜੇ ਕਿਹੜੇ ਸਕੀਮਾਂ ਜਿਹੜੀਆਂ ਸਰਕਾਰ ਦੀਆਂ ਚੱਲ ਰਹੀਆਂ, ਉਹਦੇ ਬਾਰੇ ਕਿਸਾਨ ਮੇਲਿਆਂ 'ਚੋਂ ਜਾਣਕਾਰੀ ਲੈ ਸਕਦੇ ਹੋ। ਸਬਸਿਡੀਆਂ ਕਿਹੜੇ ਕਿਹੜੇ ਸੰਦਾਂ 'ਤੇ ਆ ਰਹੀਆਂ, ਉਹਨਾਂ ਬਾਰੇ। ਜਿਵੇਂ ਆਪਣੇ ਬਾਈ ਹੋਰਿਆਂ ਦਾ ਹੈਗਾ ਇੱਕ ਐਗਰੀ ਜ਼ੋਨ ਦੇ ਜਿਹੜੇ ਸੰਦ ਆ ਮਲੋਟ ਪੰਜ ਆਬ ਐਗਰੀਟੈਕ ਦੇ ਨਾਂ 'ਤੇ, ਉਹਨਾਂ ਦੇ ਵੀ ਨਵੇਂ ਨਵੇਂ ਸੰਦ ਉੱਥੇ ਮੇਲਿਆਂ 'ਤੇ ਲੈ ਕੇ ਜਾਣਗੇ ਅਤੇ ਉਹਨਾਂ ਬਾਰੇ ਤੁਸੀਂ ਜਾਣਕਾਰੀ, ਸਬਸਿਡੀਆਂ ਅਤੇ ਫਾਈਲਾਂ ਬਾਰੇ ਜਾਣਕਾਰੀ ਲੈ ਸਕਦੇ ਹੋ। ਹੁਣ ਤੁਹਾਨੂੰ ਦੱਸਦੇ ਹਾਂ ਜੀ ਤਰੀਕਾਂ। ਹੁਣ ਪਹਿਲਾ ਮੇਲਾ ਜਿਹੜਾ ਆਉਣ ਵਾਲੇ ਟਾਈਮ 'ਚ 12 ਮਾਰਚ ਨੂੰ ਬਠਿੰਡੇ ਲੱਗ ਰਿਹਾ ਜੀ, ਜਿਹੜੀ ਖੇਤੀਬਾੜੀ ਕੇਂਦਰ ਦੇ ਵਿੱਚ। ਦੂਜਾ ਉਸ ਤੋਂ ਬਾਅਦ ਮੇਲਾ ਜਿਹੜਾ ਵੱਡਾ, ਸਭ ਤੋਂ ਵੱਡਾ ਮੇਲਾ ਹੈ, PAU Ludhiana ਵਿਖੇ ਲੱਗ ਰਿਹਾ ਜੀ, 14 ਅਤੇ 15 ਮਾਰਚ 2024 ਲੁਧਿਆਣੇ ਦੇ ਵਿੱਚ ਹੈ। ਉਸ ਤੋਂ ਅਗਲੀ ਤਰੀਕ ਹੈ ਦੋਸਤੋ, ਫਰੀਦਕੋਟ ਦੇ ਵਿੱਚ 18 ਮਾਰਚ ਹੈ ਅਤੇ 18 ਮਾਰਚ ਤੋਂ ਬਾਅਦ 20 ਮਾਰਚ ਨੂੰ ਗੁਰਦਾਸਪੁਰ ਵਿਖੇ ਅਤੇ ਆਖਰੀ ਮੇਲਾ 2024 ਦਾ ਰੌਣੀ ਪਟਿਆਲਾ ਦੇ ਵਿੱਚ 22 ਮਾਰਚ ਨੂੰ ਹੋਣ ਜਾ ਰਿਹਾ।